ਸ਼੍ਰੀ ਨਾਮਦੇਵ ਜੀ ਮਹਾਰਾਜ ਦੇ ਵਿਚਾਰ ਕਿੰਨੇ ਬੁਲੰਦ ਨੇ ਗਿਆਨ ਕਿਤਨਾ ਮਹਾਨ ਹੈ ਉਹਨਾਂ ਦੇ ਇੱਕ ਪਾਵਨ ਪਵਿੱਤਰ ਸ਼ਬਦ ਤੋਂ ਪਤਾ ਚੱਲਦਾ ਹੈ ਆਮ ਗਾਥਾ ਹੈ ਔਰ ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਲਿਖੀ ਕਿ ਕੰਮ ਕਿਤੇ ਪਿਓ ਚਲਿਆ ਨਾਮਦੇਵ ਨੂੰ ਆਖ ਸੁਣਾਇਆ ਨਾਮਦੇਵ ਨੂੰ ਸਾਰੀ ਗੱਲ ਸੁਣਾ ਦਿੱਤੀ ਠਾਕੁਰ ਦੀ ਸੇਵਾ ਕਰੇ ਘਰ ਵਿੱਚ ਮੂਰਤੀਆਂ ਰੱਖੀਆਂ ਸਨ ਤੇ ਨਾਮਦੇਵ ਨੂੰ ਕਹਿੰਦੇ ਨੇ ਤੂੰ ਅੰਮ੍ਰਿਤ ਵੇਲੇ ਉੱਠਣਾ ਹੈ ਤੂੰ ਠਾਕਰਾ ਨੂੰ ਇਸ਼ਨਾਨ ਕਰਾਣ ਲਈ ਨਦੀ ਤੋਂ ਮਾਂਜੀ ਹੋਈ ਗਾਗਰ ਵਿੱਚ ਝਲ بھر ਕੇ ਲਿਆਉਣਾ ਹੈ ਪਵਿੱਤਰ ਗਾਗਰ ਵਿੱਚ ਜਲ ਭਰ ਕੇ ਲਿਆਉਣਾ ਹੈ ਤੇ ਠਾਕਰਾ ਨੂੰ ਇਸ਼ਨਾਨ ਕਰਾਣਾ ਹੈ ਬਗੀਚੇ ਵਿੱਚ ਜਾ ਕੇ ਫੁੱਲ ਤੋੜਨੇ ਨੇ ਬਗੀਚੇ ਵਿੱਚ ਜਾ ਕੇ ਤੇ ਤੋੜੇ ਹੋਏ ਫੁੱਲਾਂ ਦੀ ਮਾਲਾ ਬਣਾ ਕੇ ਠਾਕਰ ਦੇ ਗਲ ਵਿੱਚ ਪਾਣੀ ਹੈ ਸਿਰਫ ਇਤਨਾ ਹੀ ਨਹੀਂ ਘਰ ਦੇ ਚ ਜਿਹੜੀ ਕਪਿਲਾ ਗਊ ਹੈ ਉਸ ਦਾ ਦੁੱਧ ਚੋਕ ਹੈ ਤੂੰ ਠਾਕਰਾ ਨੂੰ ਪਿਲਾਣਾ ਹੈ ਇਹ ਸਾਰਾ ਕਰਮ ਜੋ ਨਾਂ ਦਾ ਪਿਤਾ ਨਿਤ ਕਰਦਾ ਸੀ ਕਿਉਂਕਿ ਅੱਜ ਕਿਧਰੇ ਬਾਹਰ ਕੰਮਕਾਰ ਲਈ ਜਾ ਰਿਹਾ ਹੈ ਤੋ ਨਾਮ ਦੇ ਉਹਨੂੰ ਕਹਿ ਦਿੱਤਾ ਹੈ ਜਿਤਨੇ ਛਿਰ ਤੱਕ ਮੈਂ ਨਾਮ ਆ ਇਹ ਸਾਰਾ ਪੂਜਾ ਇਹ ਸਾਰਾ ਅਰਚਾ ਵੰਦਨ ਤੂੰ ਕਰਨਾ ਹੈ ਅੰਮ੍ਰਿਤ ਵੇਲੇ ਬਣੇ ਹੋਏ ਰੋਜ਼ਾਨਾ ਦੇ ਸਭਾਵ ਮੁਤਾਬਕ ਆਪ ਉੱਠੇ ਨੇ ਬ੍ਰह्म ਮੂਰਤ ਦੇ ਚ ਗਾਗਰ ਪਿੱਤਲ ਦੀ ਸਿਰ ਤੇ ਰੱਖੀ ਹੈ ਨਦੀ ਦੇ ਤੱਟ ਤੇ ਗਏ ਨੇ ਗਾਗਰ ਖੂਬ ਮਾਂਜੀਏ ਇਸ਼ਨਾਨ ਕੀਤਾ ਹੈ ਗਾਗਰ ਨੂੰ ਭਰਿਆ ਤਾਂ ਆਪ ਦੀ ਦ੍ਰਿਸ਼ਟੀ ਜਲ ਜੰਤੂਆਂ ਤੇ ਪੈ ਗਈ ਮੱਛਲੀਆਂ ਤੇ ਪੈ ਗਈ ਕੁਝ ਮੈਂਡਕ ਸਨ ਉਹਨਾਂ ਤੇ ਪੈ ਗਈ ਕੁਝ ਕਛੂਏ ਸਨ ਉਹਨਾਂ ਤੇ ਪੈ ਗਈ ਆਪ ਦੇ ਅੰਦਰੋਂ ਅਮਰਗੀਤ ਦਾ ਝਰਨਾ ਇੰਜ ਫੁੱਟਿਆ ਆਨੀ ਲੈ ਕੁੰਭ ਭਰਾਈ ਲੈ ਉਦਕ ਠਾਕਰ ਕੋਈ ਇਸ਼ਨਾਨ ਕਰੋ ਪਰ 42 ਲੱਖ ਜੀਵ ਜਲ ਮੇ ਹੋਤੇ ਬੀਠਲ ਭੇਲਾ ਕਾਹੇ ਕਰੋ ਮਹਾਰਾਸ਼ਟਰ ਦੇ ਵਿੱਚ ਪ੍ਰਭੂ ਦਾ ਇੱਕ ਨਾਮ ਬੀਠਲ ਵੀ ਹੈ ਉਸੇ ਦਾ ਹੀ ਆ ਪ੍ਰਯੋਗ ਕਰਦੇ ਨੇ ਬੀਠਲ ਨਾਮ ਦਾ ਇੱਕ ਮੰਦਿਰ ਵੀ ਹੈ ਬਿੱਠਲ ਮੰਦਿਰ ਪੰਡਰਪੁਰ ਦੇ ਵਿੱਚ ਔਰ ਉਹ ਤੀਰਤ ਹੈ ਔਰ ਬਹੁਤ ਵੱਡੀ ਪੂਰਨਮਾਸ਼ੀ ਵਾਲੇ ਦਿਨ ਬੀੜ ਲੈਂਦੀ ਹੈ। ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਐ ਬੀਠਲ ਦਸ ਮੈਂ ਕੀ ਕਰਾਂ ਮੈਂ ਪਾਣੀ ਭਰਿਆ ਹੈ ਗਾਗਰ ਮਾਂਜੀ ਹੈ ਤੈਨੂੰ ਇਸ਼ਨਾਨ ਕਰਾਣਾ ਹੈ ਪਰ ਕਰਾਂ ਕਿ ਪਾਣੀ ਪਵਿੱਤਰ ਨਹੀਂ ਹੈ। ਕਿਉਂ ਕਿ 42 ਲੱਖ ਜੁਨੀਆਂ ਤੇ ਆਖਰ ਪਾਣੀ ਦੇ ਚ ਨੇ ਤੇ ਉਹ ਸਾਰਾ ਕਿਰਿਆ ਕਰਮ ਪਾਣੀ ਦੇ ਚ ਹੀ ਕਰਦੀਆਂ ਨੇ। ਜਨਮ ਉਹਨਾਂ ਦਾ ਪਾਣੀ ਵਿੱਚ ਜੀਵਨ ਉਹਨਾਂ ਦਾ ਪਾਣੀ ਵਿੱਚ ਮਰਨ ਉਹਨਾਂ ਦਾ ਪਾਣੀ ਵਿੱਚ ਸਾਰੀ ਕਿਰਿਆ ਪਾਣੀ ਦੇ ਵਿੱਚ ਔਰ ਇਹ ਕੁੱਲ ਮਖਲੂਕ ਦਾ ਅੱਧਾ ਹਿੱਸਾ ਪਾਣੀ ਦੇ ਵਿੱਚ ਹੈ ਪ੍ਰਾਣੇ ਸ਼ਾਸਤਰਾਂ ਦੀ ਗਣਿਤ ਦੇ ਮੁਤਾਬਕ 84 ਲੱਖ ਜੌਨੀਆਂ ਨੇ ਜਿਹਦੇ ਚੋਂ 42 ਲੱਖ ਜਲ ਦੇ ਚ ਨੇ 21 ਲੱਖ ਥਲ ਜੰਦੂ ਨੇ ਔਰ 21 ਲੱਖ ਨਭ ਜੰਦੂ ਨੇ ਆਕਾਸ਼ ਦੇ ਚ ਉੱਡਣ ਵਾਲੇ ਇਸ ਢੰਗ ਨਾਲ 84 ਲੱਖ ਦੀ ਗਿਣਤੀ ਕੀਤੀ ਗਈ ਹੈ ਪਰ ਇਹ ਅੱਧਾ ਜੀਵ ਮੰਡਲ ਸਾਰੇ ਦਾ ਸਾਰਾ ਪਾਣੀ ਦੇ ਚ ਹੈ ਤੋਂ ਨਾਮਦੇਵ ਕਹਿੰਦੇ ਨੇ ਜਦ ਜੀਵਨ ਪਾਣੀ ਦੇ ਚ ਹੈ ਜਨਮ ਪਾਣੀ ਦੇ ਚ ਹੈ ਮਰਨ ਪਾਣੀ ਦੇ ਚ ਹੈ ਇਹ ਪਾਣੀ ਪਵਿੱਤਰ ਨਹੀਂ ਹੋ ਸਕਦਾ ਹੈ ਇਹ ਤੇ ਅਪਵਿੱਤਰ ਹੈ हे ਪ੍ਰਭੂ ਮੈਂ ਇਸ ਜਲ ਦਾ ਤੈਨੂੰ ਇਸ਼ਨਾਨ ਨਹੀਂ ਕਰਾਣਾ ਖਾਲੀ ਗਾਗਰ ਲੈ ਕੇ ਆ ਗਏ ਔਰ ਸੋਚ ਰਹੇ ਨੇ ਅੱਜ ਠਾਕਰਾ ਨੂੰ ਇਸ਼ਨਾਨ ਨਹੀਂ ਕਰਾਣਾ ਪਾਣੀ ਤੇ ਅਪਵਿੱਤਰ ਹੈ ਤੇ ਇਹ ਤੇ ਠਾਕਰਾ ਨੂੰ ਅਪਵਿੱਤਰ ਕਰਨਾ ਹੋਵੇਗਾ ਪਰ ਇਹ ਸੋਚਣੀ ਆਪ ਦੇ ਅੰਦਰ ਜੋ ਫੁੱਟੀ ਹੈ ਗਾਲ ਬਨ 11 ਸਾਲ ਦੀ ਉਮਰ ਦੇ ਵਿੱਚ ਛੋਟੇ ਨੇ ਬੱਚੇ ਪਿਤਾ ਬਾਹਰ ਜਾ ਰਿਹਾ ਹੈ ਤੇ ਪੁੱਤਰ ਨੂੰ ਸਮਝਾਇਆ ਹੈ ਇਹ ਸਭ ਕੁਝ ਤੋਂ ਰੋਜ਼ ਕਰਨਾ ਪਰ ਇਸ 마ਸੂਮ ਬਾਲਕ ਦੇ ਧਾਰਮਿਕ ਸੰਸਕਾਰ ਇਤਨੇ ਪਰਬਲ ਨੇ ਤੇ ਬੁੱਧੀ ਇਤਨੀ ਉਜਵਲ ਹੈ ਆਪ ਕਹਿੰਦੇ ਨੇ ਨਹੀਂ ਕਿ ਜਲ ਤੇ ਅਪਵਿੱਤਰ ਹੈ ਤੇ ਅਪਵਿੱਤਰ ਜਲ ਦੇ ਨਾਲ ਹੇ ਪ੍ਰਭੂ ਮੈਂ ਤੈਨੂੰ ਇਸ਼ਨਾਨ ਕਰਾਵਾਂ ਤੇ ਕਿਵੇਂ ਕਰਾਵਾਂ ਛੋਟੀ ਜਿਹੀ ਟੋਕਰੀ ਲੈ ਕੇ ਆਪ ਬਗਿਆਰ ਵਿੱਚ ਗਏ ਫੁੱਲ ਤੋੜਨ ਲੱਗੇ ਨੇ ਤੇ ਫੁੱਲਾਂ ਦੇ ਉੱਤੇ ਮੰਡਲਾ ਰਹੇ ਨੇ ਭौंਰੇ तितਲੀਆਂ ਆਪ ਦੇਖਦੇ ਆਏ ਇੱਕਦਮ ਹੈਰਾਨ ਹੋਏ ਕਿ ਸ਼ਹਿਦ ਦੀਆਂ ਮੱਖੀਆਂ ਵੀ ਫੁੱਲਾਂ ਦੇ ਚੋਂ ਰਸ ਕੱਢ ਰਹੇ ਨੇ ਆਪ ਕਹਿੰਦੇ ਨੇ ਫੁੱਲ ਵੀ ਪਾਵਨ ਨਹੀਂ ਨੇ ਪਵਿੱਤਰ ਨਹੀਂ ਨੇ ਇਹਨਾਂ ਦਾ ਰਸ ਤੇ ਭੌਰੇ ਲੈ ਜਾਂਦੇ ਨੇ ਇਹਨਾਂ ਦੇ ਚੋਂ ਰਸ ਤੇ ਸ਼ਹਿਦ ਦੀਆਂ ਮੱਖੀਆਂ ਕੱਢ ਕੇ ਲੈ ਜਾਂਦੀਆਂ ਨੇ तितਲੀਆਂ ਕੱਢ ਕੇ ਲੈ ਜਾਂਦੀਆਂ ਨੇ ਲਿਆਜ਼ਾ ਇਨ੍ਹਾਂ ਫੁੱਲਾਂ ਦੀ ਮਾਲਾ ਪਰੋ ਕੇ ਢੇਠਾ ਕਰ ਮੈਂ ਤੇਰੇ ਗਲੇ ਇਸ ਤਰ੍ਹਾਂ ਪਾਵਾਂ ਜਦ ਕਿ ਇਹਨਾਂ ਫੁੱਲਾਂ ਦਾ ਇਸਤੇਮਾਲ ਭੌਰੇ ਪਹਿਲੇ ਹੀ ਕਰ ਲੈਂਦੇ ਨੇ तितਲੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਸ਼ਾਇਦ ਬੀਆਂ ਮੱਖੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਆਹ ਨੀਲੇ ਫੁੱਲ ਪਰੋਈ ਲੈ ਮਾਲਾ ਠਾਕਰ ਕੀ ਹੋਂ ਪੂਜ ਕਰੋਂ ਪਰ ਪਹਿਲੇ ਬਾਸ ਲਈ ਹੈ ਭੌਰੇ ਬੀਠਲ ਭੇਲਾ ਕਾਹੇ ਕਰੋਂ ਹੂ ਬੋ ਇਸ ਤਰ੍ਹਾਂ ਦਾ ਵਾਕ ਭਗਤ ਰਵਿਦਾਸ ਜੀ ਮਹਾਰਾਜ ਦਾ ਵੀ ਹੈ ਮਾਈ ਗੋਬਿੰਦ ਪੂਜਾ ਸਹਾਲੇ ਚਰਾਉ ਅਵਰ ਨਾ ਫੂਲ ਅਨੂਪ ਨਾ ਪਾਉ ਦੂਧ ਤਾਂ ਬਛਰੇ ਫਨੋਂ ਬਿੜਾਰਿਓ ਫੂਲ ਭਵਰ ਜਲ ਮੀਨ ਬਿਗਾਰਿਓ ਏ ਪ੍ਰਭੂ ਮੈਂ ਕਿਵੇਂ ਪਾਣੀ ਨਾਲ ਤੈਨੂੰ ਇਸ਼ਨਾਨ ਕਰਾਵਾਂ ਉਹ ਤੇ ਜਲ ਅਪਵਿੱਤਰ ਕਰ ਦਿੱਤਾ ਮੀਨ ਨੇ ਫੂਲ ਤੇ ਅਪਵਿੱਤਰ ਕਰ ਦਿਤੇ ਨੇ ਭੌਰਿਆਂ ਨੇ तितਲੀਆਂ ਨੇ ਸ਼ਹਿਦ ਦੀਆਂ ਮੱਖੀਆਂ ਨੇ ਹੁਣ ਆਪ ਨੂੰ ਖਿਆਲ ਆਇਆ ਕਿ ਤੀਜਾ ਕਮ ਬਿਤਾ ਨੇ ਸੌਂਪਿਆ ਸੀ ਕਪਿਲਾ ਗਊ ਦਾ ਦੁੱਧ ਠਾਕਰਾ ਨੂੰ ਪਿਲਾਣਾ ਹੈ ਤੋਂ ਆਪਣੀ ਮਾਤਾ ਨੂੰ ਆਖਿਆ ਗਊ ਚੋਦਿਓ ਦੁੱਧ ਚਾਹੀਦਾ ਹੈ ਨਾਮਦੇਵ ਦੀ ਮਾਤਾ ਨੇ ਗਊ ਦਾ ਬਛੜਾ ਖੋਲਿਆ ਬਛੜਾ ਥਣ ਚੁੰਗਣ ਲੱਗ ਪਿਆ ਤੇ ਨਾਮਦੇਵ ਜੀ ਮਹਾਰਾਜ ਆਪਣੀ ਮਾਂ ਨੂੰ ਕਹਿੰਦੇ ਨੇ ਪਹਿਲੇ ਇਹ ਬਛੜਾ ਦੁੱਧ ਪੀਏਗਾ ਹਾਂ ਮੇਰੇ ਬੱਚੇ ਪਹਿਲੇ ਬਛੜਾ ਦੁੱਧ ਪੀਏਗਾ ਤਾਹੀਂ ਗਊ ਦੁੱਧ ਦੇਂਦੀ ਹੈ ਤੋ ਆਪ ਕਹਿੰ ਲਗੇ ਮਾਂ ਮੈਨੂੰ ਇਹ ਦੁੱਧ ਨਹੀਂ ਚਾਹੀਦਾ ਇਸ ਦੁੱਧ ਦਾ ਭੋਗ ਮੈਂ ਠਾਕਰਾ ਨੂੰ ਨਹੀਂ ਲਵਾਣਾ ਕਿਉਂ ਆ ਨੀ ਲੈ ਦੁੱਧ ਰਿਧਾਈ ਲੈ ਖੀਰਨ ਠਾਕਰ ਕੋ ਨਹਿ ਵੇਖ ਕਰੋਂ ਪਰ ਪਹਿਲੇ ਦੁੱਧ ਬਿਤਾ ਰਿਓ ਬਛਰੇ ਬਿਠਲ ਭੇਲਾ ਕਾਹੇ ਕਰੋਂ ਏ ਬਿਠਲ ਦਸਮੇ ਕੀ ਕਰਾ ਤੇ ਦੁੱਧ ਤੇ ਪਹਿਲੇ ਚੁੰਗ ਗਿਆ ਬਛੜਾ ਉਨੇ ਪਵਿੱਤਰ ਕਰ ਦਿੱਤਾ ਹੈ ਥਣਾਂ ਦੇ ਚ ਦੂਧ ਤਾਂ ਬਛਰੇ ਥਨੋਂ ਬਿਟਾਰਿਓ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਆ ਨੀਲੇ ਦੂਧ ਰਿਧਾਈ ਦੇ ਖੀਰਨ ਥਾ ਕਰ ਕੋ ਨਾ ਵੇਤ ਕਰੋ ਪਰ ਪਹਿਲੇ ਦੂਧ ਬਿਟਾਰਿਓ ਬਛਰੇ ਬਿਠਲ ਭੇਲਾ ਕਾਹੇ ਕਰੋ ਇਹ ਬਿਠਲ ਦਸ ਮੈਂ ਕੀ ਕਰਾਂ ਦੂਧ ਤੇ ਅਪਵਿੱਤਰ ਹੋ ਗਿਆ ਇਹ ਤੇ ਪਹਿਲੇ ਬਛਰੇ ਨੇ ਪੀ ਲਿਆ ਤੇ ਮੈਂ ਤੇ ਤੈਨੂੰ ਪਹਿਲੇ ਭੋਗ ਲਵਾਣਾ ਸੀ ਪਰੇ ਤੇ ਬਛੜਾ ਹੀ ਪਹਿਲੇ ਭੋਗ ਲਾ ਗਿਆ ਹੈ। ਔਰ ਥਣਾ ਦੇ ਚ ਹੀ ਝੂਠਾ ਕਰ ਗਿਆ ਹੈ। ਤੋਂ ਮੈਂ ਇਸਦਾ ਭੋਗ ਲਵਾਵਾਂ ਤੇ ਕਿਵੇਂ ਲਵਾਵਾਂ? ਅੱਜ ਪੂਜਾ ਨਹੀਂ। ਅੱਜ ਠਾਕਰਾਂ ਦਾ ਇਸ਼ਨਾਨ ਨਹੀਂ ਹੋਇਆ। ਅੱਜ ਠਾਕਰਾਂ ਦੇ ਅੱਗੋਂ ਦੁੱਧ ਨਹੀਂ ਰੱਖਿਆ ਗਿਆ, ਦੁੱਧ ਨਹੀਂ ਪਿਲਾਇਆ ਗਿਆ। ਆਪ ਬੈਠੇ ਨੇ ਸੋਚ ਦੇ ਚ ਪਿਤਾ ਨਾਰਾਜ਼ ਹੋਵੇਗਾ। ਪਿਤਾ ਉਖਾ ਹੋਵੇਗਾ। ਇਸ ਤਰ੍ਹਾਂ ਦੀਆਂ ਸੋਚਾਂ ਦੇ ਚ ਆਪ ਪਏ ਨੇ। ਤੇ ਆਪ ਦੇ ਅੰਦਰੋਂ ਅਮਰ ਘੁਨੇ ਇੰਜ ਉੱਠੇ ਈਬੇ ਬੀਠਲ ਊਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ-ਥਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬਮਹ। हे ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਇਸ਼ਨਾਨ ਕਰਾਵਾਂ ਤਾਂ ਤੂੰ ਮੱਛੀ ਹੋ ਕੇ ਪਹਿਲੇ ਆਪ ਹੀ ਜਲ ਦੇਚ ਇਸ਼ਨਾਨ ਕਰ ਰਿਹਾ ਮੈਂ ਤੈਨੂੰ ਕਿ ਇਸ਼ਨਾਨ ਕਰਾਵਾਂ। हे ਪ੍ਰਭੂ ਜਦ ਮੈਂ ਤੈਨੂੰ ਸੋਚਿਆ ਤੇਰੇ ਬਾਰੇ ਸੋਚਿਆ ਕਿ ਇਸ਼ਨਾਨ ਕਰਾਵਾਂ ਤਾਂ ਇਹ ਵੀ ਵਿਚਾਰ ਪੈਦਾ ਹੋਇਆ ਕਿ ਇਸ਼ਨਾਨ ਤੇ ਉਸਨੂੰ ਕਰਾਇਆ ਜਾਂਦਾ ਜੋ ਮੈਲਾ ਹੋ ਜਾਏ। ਕਿਾ ਤੂੰ ਮੈਲਾ ਹੋ ਜਾਣਾ ਹੈ? ਸਾਬ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਹਮ ਮੈਲੇ ਤੂੰ ਉਜਲ ਕਰਤੇ ਹਮ ਨਿਰਗੁਣ ਪੌਂਦਾਤਾ ਤੂੰ ਤੇ ਉਜਲ ਹੈ ਤੂੰ ਤੇ ਪਾਵਨ ਹੈ ਤੂੰ ਤੇ ਪਵਿੱਤਰ ਹੈ ਮੈਲੇ ਤੇ ਅਸੀ ਹੋ ਜਾਂਦੇ ਹੈ ਸਾਡਾ ਤਨ ਮੈਲਾ ਸਾਡਾ ਮਨ ਮੈਲਾ हे ਪ੍ਰਭੂ ਤੂੰ ਤੇ ਨਿਰਮਲ ਹੈ ਤੂੰ ਤੇ ਸਵਚ ਹੈ ਤੂੰ ਤੇ ਪਾਵਨ ਹੈ ਤੂੰ ਤੇ ਅਤੀ ਪਵਿੱਤਰ ਹੈ ਤੂੰ શ્રી ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਇਸ਼ਨਾਨ ਤੇ ਮੈਂ ਤੈਨੂੰ ਤਾਂ ਕਰਾਵਾਂ ਕਿ ਤੂੰ ਮੈਲਾ ਹੋਏ ਪਰ ਤੂੰ ਤੇ ਕਦੇ ਮੈਲਾ ਹੁੰਦਾ ਹੀ ਨਹੀਂ ਔਰ ਤੈਨੂੰ ਕੀ ਇਸ਼ਨਾਨ ਕਰਾਵਾਂ ਤੂੰ ਜਲ ਜੰਤੂ ਹੋ ਕੇ ਅੱਠੇ ਪੈਰ ਜਲ ਵਿੱਚ ਰਹਿ ਰਹੇ ਹੈਂ ਸਾਗਰਾਂ ਵਿੱਚ ਰਹਿ ਰਹੇ ਹੈਂ ਦਰਿਆਵਾਂ ਵਿੱਚ ਰਹਿ ਰਹੇ ਹੈਂ ਜਲਾਂ ਦੇ ਚ ਰਹਿ ਰਹੇ ਆ ਤੈਨੂੰ ਕੀ ਇਸ਼ਨਾਨ ਕਰਾਵਾਂ ਇੰਜ ਬ੍ਰਹਮ ਗਿਆਨ ਦਾ ਪੂਰਨ ਬੋਧ ਭਗਤ ਨਾਮਦੇਵ ਜੀ ਮਹਾਰਾਜ ਦੇ ਅੰਦਰੋਂ ਪੈਦਾ ਹੋਇਆ हे ਪ੍ਰਭੂ ਜਲ ਦੇ ਚ ਤੂੰ ਮੱਛੀ ਦੇ ਚ ਤੂੰ ਤੂੰ ਤੇ ਵਿਆਪਕ ਹੈ ਇਹ ਬੇਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ ਤਨੰਤਰ ਪ੍ਰਣਵੇ ਨਾਮ ਪੂਰ ਰਹੋ ਤੋ ਸਰਬਮਹੈ ਸ਼੍ਰੀ ਨਾਮਦੇਵ ਜੀ ਮਹਾਰਾਜ ਅਗਾ ਫੁੱਲਾਂ ਬਾਰੇ ਐਸਾ ਕਹਿੰਦੇ ਨੇ हे ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਫੁੱਲਾਂ ਦੀ ਮਾਲਾ ਬਣਾ ਕੇ ਪਹਿਨਾਵਾਂ ਤਿੱਥੋਂ ਤਿਤਲੀ ਹੋ ਕੇ ਸ਼ਹਿਦ ਦੀ ਮੱਖੀ ਹੋ ਕੇ ਭੌਰਾ ਹੋ ਕੇ ਆਪ ਹੀ ਪਹਿਲੇ ਰਸ ਲੈ ਲੈਣਾ ਤੈਨੂੰ ਕੀ ਮੈਂ ਮਾਲਾ ਪਹਿਨਾਵਾਂ ਜਦ ਮੈਂ ਸੋਚਿਆ ਤੈਨੂੰ ਦੁੱਧ ਪਿਲਾਵਾਂ ਪਰ ਤੂੰ ਬਛੜਾ ਹੋ ਕੇ ਆਪ ਹੀ ਪਹਿਲੇ ਦੁੱਧ ਪੀ ਲੈਣਾ ਆਪੇ ਭੋਗ ਲਾ ਲੈਣਾ ਗਉ ਤੂੰ ਬਛੜਾ ਤੂੰ ਦੁੱਧ ਤੂੰ ਉਹੀ ਤੂੰ ਹੈ ਈਬੇ ਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ-ਫਨ ਅੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬਮਹੀ ਇਥੋਂ ਐਸਾ ਵੀ ਪਤਾ ਚੱਲਦਾ ਹੈ ਕਿ ਸ਼੍ਰੀ ਨਾਮਦੇਵ ਜੀ ਮਹਾਰਾਜ ਨਿਰਗੁਣ ਬ੍ਰਹਮ ਦੇ ਉਪਾਸ਼ਕ ਨੇ ਵਿਆਪਕ ਬ੍ਰਹਮ ਦੇ ਉਪਾਸ਼ਕ ਨੇ ਆਪ ਦੇ ਐਸੇ ਬੋਲ ਵੀ ਨੇ Hindu ਪੂਜੇ ਦੇ ਹੁਰਾ ਮੁਸਲਮਾਨ ਮਸਜਿਦ ਨਾਮੇ ਸੋਈ ਸੇਵਿਆ ਨਾ ਦੇਹਰਾ ਨਾ ਮਸੀਦ இந்து ਲੱਭਦਾ ਹੈ ਮੂਰਤੀਆਂ ਵਿੱਚ ਪ੍ਰਭੂ ਨੂੰ ਮੁਸਲਮਾਨ ਲੱਭਦਾ ਹੈ ਖਾਨਕਾ ਦੇ ਚੋਂ ਪਰ ਨਾਮਦੇਵ ਜੀ ਮਹਾਰਾਜ ਕੰਨਨ ਮੈਂ ਤੇ ਜਿੱਧਰ ਦੇਖਦਾ ਤੇਰੇ ਤੋਂ ਬਿਨਾ ਕੁਝ ਹੈ ਹੀ ਨਹੀਂ ਤੂੰ ਹੀ ਤੂੰ ਹੈ ਇਸ ਨੂੰ ਸ਼੍ਰੀ ਨੰਦ ਲਾਲ ਜੀ ਮਹਾਰਾਜ ਨੇ ਇੰਜ ਬਿਆਨ ਕੀਤਾ ਬ੍ਰਾਹਮਣ ਮੁਸ਼ਤਾਕ ਬੁੱਧ ਜ਼ਾਹਿਦ ਫਿਦਾਏ ਖਾਨਕਾ ਹਰ ਕੋ ਜਾ ਜਾਵੇਂ ਮੁਹੱਬਤ ਦੀਦ ਆਏ ਸਰ ਸ਼ਾਸਤ ਬ੍ਰਾਹਮਣ ਲੱਭਦਾ ਤੈਨੂੰ ਬੋਤਾਂ ਦੇ ਚੋਂ ਔਰ ਮੁਸਲਮ ਲੱਭਦਾ ਤੈਨੂੰ ਖਾਨਕਾ ਦੇ ਚੋਂ ਪਰ ਹਰ ਕੁਝ ਆ ਜਾਵੇਂ ਮੁਹੱਬਤ ਮੈਨੂੰ ਤੇ ਹਰ ਥਾਂ ਤੇ ਤੇਰੀ ਮੁਹੱਬਤ ਤੇਰਾ ਪਿਆਰ ਹੀ ਦਿਖਾਈ ਦਿੰਦਾ ਹੈ ਚਾਹੇ ਮੰਦਰ ਹੈ ਚਾਹੇ ਮਸਜਿਦ ਹੈ ਹਰ ਪਾਸੇ ਤੂੰ ਹੀ ਤੂੰ ਹੈ ਕੋ ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਹਿੰਦੂ ਪੂਜੇ ਦੇਹੋਰਾ ਮੁਸਲਮਾਨ ਮਸੀਦ ਨਾਮੇ ਸੋਈ ਸੇਵਿਆ ਨਾ ਦੇਹੁਰਾ ਨਾ ਮਸਜਿਦ ਤੋ ਫਿਰ ਕਿੱਥੇ ਐ ਜੇ ਮੰਦਰ ਤੇ ਮਸਜਿਦ ਦੇਚ ਨਹੀਂ ਤੋ ਫਿਰ ਕਿੱਥੇ ਐ ਤੋ ਨਾਮਦੇਵ ਕਹਿੰਦੇ ਨੇ ਸਵੇ ਘਟ ਰਾਮ ਬੋਲੇ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਮੇਰਾ ਰਾਮ ਘਟ ਘਟ ਦੇਚ ਬੋਲ ਰਿਹਾ ਔਰ ਰਾਮ ਤੋ ਬਿਨਾ ਕੌਣ ਬੋਲ ਸਕਦਾ ਰਾਮ ਹੀ ਬੋਲ ਰਿਹਾ ਪਸ਼ੂਆਂ ਦੇਚ ਰਾਮ ਹੀ ਬੋਲ ਰਿਹਾ ਪਖਸ਼ੀਆਂ ਦੇ ਵਿੱਚ ਰਾਮ ਹੀ ਬੋਲ ਰਿਹਾ ਹੈ ਮਨੁੱਖਾਂ ਦੇ ਵਿੱਚ ਰਾਮ ਹੀ ਬੋਲ ਰਿਹਾ ਹੈ ਪਵਨ ਦੀ ਛਾਛਾਂ ਦੇ ਵਿੱਚ ਰਾਮ ਹੀ ਬੋਲ ਰਿਹਾ ਹੈ ਸਾਦਰ ਦੇ ਗਰਜਨ ਦੇ ਵਿੱਚ ਬਦਲਾਂ ਦੇ ਗਰਜਨ ਦੇ ਵਿੱਚ ਔਰ ਸਾਗਰ ਦੀ ਗਰਜਨ ਦੇ ਵਿੱਚ ਹੀ ਨਹੀਂ ਪ੍ਰਭੂ ਬੋਲ ਰਿਹਾ ਹੈ ਕੋਇਲ ਦੀ ਕੂਹ ਦੇ ਵਿੱਚ ਬੁਲਬੁਲਾ ਦੇ ਚੈ ਚਹਾਣ ਦੇ ਵਿੱਚ हे ਪ੍ਰਭੂ ਤੂੰ ਹੀ ਤੇ ਬੋਲ ਰਿਹਾ ਹੈ ਸਭ ਘਟ ਰਾਮ ਬੋਲੇ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ

ਤੇ ਉਸ ਨੂੰ ਕਿਵੇਂ ਪ੍ਰਾਪਤ ਕਰੀਏ ਨਾਮਦੇਵ ਦੇ ਇਹ ਆਖਰੀ ਬੋਲ ਪਾਪ ਜੀ ਦੇ ਸਮਖਸ਼ ਬੇਟ ਕਰਾਂ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਫਰਮਾਨ ਜਿਉਂ ਜਲ ਮਾਂਝੇ ਮਾਛ ਲੋ ਮਾਰਗ ਪੇਖਣੋਂ ਨਾ ਜਾਈ ਜਿਉਂ ਆਕਾਸ਼ੇ ਪੰਖੀ ਅਲੋ ਖੋਜ ਨਿਰਖੋ ਨਾ ਜਾਈ ਉਸ ਪ੍ਰਭੂ ਨੂੰ ਕਿਵੇਂ ਤਲਾਸ਼ ਕਰੀਏ ਤੇ ਉਸ ਪ੍ਰਮਾਤਮਾ ਤੱਕ ਕਿਵੇਂ ਪਹੁੰਚੀਏ ਜੋ ਵਿਆਪਕ ਹੈ ਕਿਵੇਂ ਪਹੁੰਚੀਏ ਮਾਰਿਲ ਕੀ ਹੈ ਆਖਿਰ ਰਸਤਾ ਕੀ ਹੈ ਤੋਂ ਨਾਮਦੇਵ ਕਹਿੰਦੇ ਨੇ ਜੈਸੇ ਜਲ ਵਿੱਚ ਮੱਛੀ ਚੱਲਦੀ ਹੈ ਤੇ ਰਸਤਾ ਬਣਦਾ ਉੰਜ ਬਣਾ ਬਣਾਇਆ ਕੋਈ ਰਸਤਾ ਨਹੀਂ ਹੈ ਬਣਾ ਬਣਾਇਆ ਕੋਈ ਮਾਰਗ ਨਹੀਂ ਹੈ ਚੱਲਦਿਆਂ ਹੀ ਮਾਰਗ ਬਣਦਾ ਹੈ ਆਸਮਾਨ ਦੇਤੇ ਬਣੇ ਬੜਾਈ ਕੋਈ ਸੜਕ ਨਹੀਂ ਹੈ ਪੰਛੀ ਉੱਡਦਾ ਤੇ ਮਾਰਗ ਬਣਦਾ ਉੰਜ ਕੋਈ ਮਾਰਗ ਨਹੀਂ ਉੰਜ ਕੋਈ ਰਸਤਾ ਨਹੀਂ બસ ਉੜਦਿਆਂ ਹੀ ਰਸਤਾ ਬਣਦਾ ਹੈ ਤੇ ਮੱਛੀ ਦੇ ਚਲਦਿਆਂ ਹੀ ਸਾਗਰ ਵਿੱਚ ਮਾਰਗ ਬਣਦਾ ਉੰਜ ਕੋਈ ਮਾਰਗ ਨਹੀਂ ਮਨੁੱਖ ਜੈਸੇ ਜੈਸੇ RAM ਦਾ ਰਟਨ ਕਰਨਾ ਆਰੰਭ ਕਰ ਦਿੰਦਾ ਹੈ RAM ਦਾ ਮਾਰਗ ਬਣਨਾ ਵੀ ਸ਼ੁਰੂ ਹੋ ਜਾਂਦਾ ਹੈ ਗੁਰੂ ਗੁਰੂ ਦੀ ਆਰਾਧਨਾ ਜੈਸੇ ਮਨੁੱਖ ਆਰੰਭ ਕਰ ਦਿੰਦਾ ਹੈ ਗੁਰੂ ਗੁਰੂ ਦਾ ਨਾਮ ਲੈਣਾ ਜਦ ਸ਼ੁਰੂ ਕਰ ਜਾਂਦਾ ਹੈ ਤੋਂ ਗੁਰੂ ਦਾ ਮਾਰਗ ਵੀ ਬਣਨਾ ਨਾਲ ਸ਼ੁਰੂ ਹੋ ਜਾਂਦਾ ਬਣਾ ਬੜਾਇਆ ਮਾਰਗ ਨਹੀਂ ਹੈ ਇੱਥੇ ਜਪਦਿਆਂ ਮਾਰਗ ਬਣੇਗਾ ਇਥੇ ਨਾਮ ਉਚਾਰਨ ਕਰਦੇ ਆਂ ਹੀ ਮਾਰਗ ਬਣੇਗਾ ਜ਼ਮੀਨ ਦੇ ਉੱਤੇ ਸਾਨੂੰ ਬਣੀਆਂ ਬੜਾਈਆਂ ਸੜਕਾਂ ਮਿਲ ਸਕਦੀਆਂ ਚੱਲਣਾ ਸਾਨੂੰ ਪੈਂਦਾ ਸੜਕ ਨਹੀਂ ਬਣਾਣੀ ਪੈਂਦੀ ਪਰ ਇਥੇ ਅਧਿਆਤਮਿਕ ਮੰਡਲ ਦੇ ਵਿੱਚ ਤੇ ਐਸਾ ਹੈ ਕਿ ਅਸੀਂ ਜਦ ਚਲਾ ਗਏ ਤੋ ਚਲਦਿਆਂ ਹੀ ਸੜਕ ਬਣੇਗੀ ਜਿਵੇਂ ਸੀ ਧਰਤੀ ਤੇ ਵੀ ਕਈ ਦਫਾ ਦੇਖਨੇ ਆ ਕਿ ਲਗਾਤਾਰ ਬਨੁਕ ਕਿਸੇ ਇੱਕ ਥਾਂ ਤੋਂ ਲੰਘਣ ਤੋ ਆਪਣੇ ਆਪ ਪगडंडी ਬਣ ਜਾਂਦੀ ਇੱਕ ਰੇਖਾ ਬਣ ਜਾਂਦੀ ਇੱਕ ਮਾਰਗ ਬਣ ਜਾਂਦਾ ਹੈ ਅਧਿਆਤਮਕ ਮੰਡਲ ਵਿੱਚ ਐਸਾ ਹੈ ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦਈਏ ਬਸ ਆਰੰਭ ਕਰਦਿਆਂ ਹੀ ਮਾਰਗ ਬਣਦਾ ਹੈ ਜੈਸੇ ਮੱਛੀ ਚਲੇ ਤੋ ਰਸਤਾ ਬਣਦਾ ਉੰਜ ਕੋਈ ਰਸਤਾ ਨਹੀਂ ਇੱਥੇ ਇੰਜ ਪਹੁੰਚਣਾ ਹੈ ਪ੍ਰਮਾਤਮਾ ਤੱਕ ਜਿਵੇਂ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਦੀ ਹੈ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੇ ਥਾਂ ਤੱਕ ਪਹੁੰਚਦਾ ਹੈ ਇਸ ਨੂੰ ਖੋਲਿਆ ਹੈ ਪਰਮ ਦਾਰਸ਼ਨਿਕ ਸੰ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਜੀ ਗੁਰਮੁਖ ਖੋਜ ਅਗੰਮ ਹੈ ਜਿਉਂ ਜਲ ਅੰਦਰ ਮੀਨ ਫਿਰੰਦਾ ਗੁਰਮੁਖ ਖੋਜ ਅਲਖ ਹੈ ਜਿਉਂ ਆਕਾਸ਼ੇ ਪੰਖ ਉਡੰਦਾ ਗੁਰਮੁਖ ਜਿਹੜਾ ਹੈ ਉਹ ਪ੍ਰਮਾਤਮਾ ਦੀ ਖੋਜ ਇਸ ਤਰ੍ਹਾਂ ਕਰ ਲੈਂਦਾ ਜਿਵੇਂ ਸਾਗਰ ਦੇ ਵਿੱਚ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦੀ ਏ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦਾ ਹੈ ਬਿਨਾਂ ਮਾਰਗ ਦੇ ਉੜਦੇ ਹੀ ਮਾਰਗ ਬਣਦਾ ਹੈ ਚਲਦੇ ਹੀ ਮਾਰਗ ਬਣਦਾ ਹੈ ਇਸ ਤਰ੍ਹਾਂ ਗੁਰੂ ਦਾ ਸਿੱਖ ਜਦ ਜਪਦਾ ਹੈ ਤੋ ਜਪਦਿਆਂ ਹੀ ਜਪਦਿਆਂ ਪ੍ਰਮਾਤਮਾ ਤੱਕ ਪਹੁੰਚ ਜਾਂਦਾ ਹੈ ਈਸ਼ਵਰ ਤੱਕ ਪਹੁੰਚ ਜਾਂਦਾ ਹੈ ਅਕਾਲ ਪੁਰਖ ਤੱਕ ਪਹੁੰਚ ਜਾਂਦਾ ਹੈ ਹੂ ਬਹੋ ਸ਼੍ਰੀ ਨਾਮਦੇਵ ਜੀ ਮਹਾਰਾਜ ਇਹ ਹੀ ਕੁਝ ਕਹਿ ਰਹੇ ਨੇ ਮਾਰਗ ਬਣਾ ਬਣਾਇਆ ਨਹੀਂ ਹੈ ਰਾਮ ਰਾਮ ਜਪਦਿਆਂ ਹੀ ਰਾਮ ਦਾ ਮਾਰਗ ਬਣੇਗਾ ਔਰ ਰਾਮ ਦੀ ਲੀਨਤਾ ਲਸ਼ੀਬ ਹੋਵੇਗੀ ਰਾਮ ਨਾਮ ਵਿੱਚ ਲੀਨ ਬਿਠਲ ਬਿਠਲ ਵਿੱਚ ਲੀਨ ਸ਼੍ਰੀ ਨਾਮਦੇਵ ਜੀ ਮਹਾਰਾਜ ਆਪਣੇ ਗੀਤਾਂ ਦੇ ਰਾਹੀਂ ਜਗਤ ਨੂੰ ਬਿਠਲ ਵਿੱਚ ਲੀਨ ਕਰਦੇ ਰਹੇ ਰਾਮ ਦੇ ਵਿੱਚ ਲੀਨ ਕਰਦੇ ਰਹੇ ਔਰ ਭਰਮਣ ਕਰਦਿਆਂ ਕਰਦਿਆਂ अनेका ਨੂੰ ਆਪ ਨੇ ਰਾਮ ਦੇ ਵਿੱਚ ਲੀਨ ਕੀਤਾ ਬਿਠਲ ਦੇ ਵਿੱਚ ਲੀਨ ਕੀਤਾ ਔਰ ਲੀਨ ਕਰਦਿਆਂ ਕਰਦਿਆਂ ਇੱਕ ਦਿਨ ਆਪ ਸਿਰਫ ਮਾਨਸਿਕ ਤੌਰ ਤੇ ਨਹੀਂ ਸਰੀਰਕ ਤੌਰ ਤੇ ਵੀ ਉਸ ਬਿਠਲ ਦੇ ਵਿੱਚ ਲੀਨ ਹੋ ਗਏ ਉਸ ਤਬੂ ਦੇ ਲੀਨ ਹੋ ਗਏ ਔਰ ਇਹ ਲੀਨਤਾ ਐਸੀ ਹੋਈ ਸੂਰਜ ਕਿਰਨ ਮਿਲੇ ਜਲ ਕਾਜਲ ਹੋਆ ਰਾਮ ਜੋਤੀ ਜੋਤ ਰਲੀ ਸੰਪੂਰਨ ਧੀਆ ਰਾਮ